ਮੈਨੂੰ ਤਾਂ ਇਹ ਹੁੰਦਾ ਕਿ ਆਪਣੀ ਟੀਮ ਤੇ ਜਿੱਤ ਜੇ, ਆਪਣੀ ਟੀਮ ਜਿੱਤੂਗੀ ਕਿੱਦਣ?
ਆ ਮੈਚ ਬਰਾਬਰ ਫੇਰ। ਭਲਵਾਨ ਜੀ, ਆਪਣੀ ਚੈਨ ਹੀ ਨਹੀਂ ਐਨ।
ਉਹ ਯਾਰ ਮੇਰੀ ਗੱਲ ਸੁਣੋ, ਚੈਨ ਨਹੀਂ ਗੱਲ ਮੇਰੀ ਇੱਕ ਮਾੜੀ ਜੀ ਸੁਣੋਗੇ? ਸੀਰੀਅਸ ਨਹੀਂ ਲੈਂਦੇ ਵੀ ਅਸੀਂ ਮੈਚ ਖੇਡਣ ਆਏ ਆ। ਉਹ ਮਾੜੀ ਮੋਟ ਬੋਡੀ ਲਾਓ, ਕੋਈ ਵਾਰਮ ਅਪ ਕਰੋ ਕੋਈ।
ਰਾਜੂ ਆ ਦੁਨੀਆ ਚਾਹੁੰਦੀ ਸੀ ਕਿ ਮੱਲੀ ਪਰਿਵਾਰ ਦਾ ਕਰਾਵੇ ਤਸੱਲੀ ਕਿ ਟੀਟੀ ਕਰਦੇ ਧੰਨ।
ਕਿੰਨੇ ਮਾਰਦਾ ਨਾ ਡੰਡ? ਹੂੰ
ਮਾਰ ਦੇ ਵਾਧੂ ਭਲਵਾਨ ਜੀ।
ਨਹੀਂ, ਵਾਧੂ ਆ, ਵਾਧੂ ਕੇ ਹਿਸਾਬ ਚ ਨਹੀਂ ਨਾ ਆਉਂਦੇ।
ਤਿੰਨ ਚਾਰ
ਕਿੰਨੇ ਮਾਰਦਾ? ਸੌ, ਦੋ ਸੌ, ਪੰਜ ਸੌ, ਕਿੰਨਾ? ਹਜ਼ਾਰ ਮਾਰ ਦਿੰਦਾ ਪੰਜ ਸੌ।
ਪੰਜ ਸੌ ਭਲਵਾਨ ਜੀ ਮਾਰਦੇ ਆ।
ਉਹ ਮੇਰੀ ਗੱਲ ਸੁਣ, ਆਪਾਂ ਨੂੰ ਤੇ ਦੁੱਖ ਹੋਣਾ ਹੀ ਹੋਣਾ, ਨਾਲ ਜਿਹੜੇ ਬੰਦੇ ਵੈਸੇ ਹੀ ਨਾ ਆਪਣੇ ਸੱਜਣ, ਉਹਨਾਂ ਨੂੰ ਬੜਾ ਆਉਂਦੇ ਆ, ਉਹ ਮੈਨੂੰ ਫੋਨ ਕਰੀ ਜਾਂਦੇ ਆ। ਕੋਈ ਵੀ ਜਾਣਾ ਜਿਹੜੇ ਫੇਕ ਫੇਕ ਅਕਾਊਂਟ ਹੈ, ਉਹਨਾਂ ਤੋਂ ਬਚੋ।
ਕੋਈ ਪੈਸੇ ਮੰਗੇ, ਕੋਈ ਕੁਛ ਕਰੋ।
ਸਾਨੂੰ ਸਾਨੂੰ ਮੈਨੂੰ ਆਇਆ ਫੋਨ, ਮੈਨੂੰ ਹੋਇਆ ਵਾ
ਇਹ ਹੋਇਆ ਨਾ ਆਪਣੇ ਨਾਲ, ਤਾਂ ਤੇ ਆਪਾਂ ਕਹਿੰਦੇ ਆ।
ਅੱਛਾ।
ਕਿ ਇਹਨੇ ਫੈਨ ਪੇਜ ਦੇ ਵਿੱਚ ਪਚਵੰਜਾ ਹਜ਼ਾਰ ਰੁਪਈਆ ਪਾਇਆ ਵਾ।
ਬੱਲੇ ਬੱਲੇ।
ਬਲੌਗਾਂ ਨੂੰ ਬਹੁਤ ਫਾਇਦਾ ਦਿੱਤਾ ਆਪਾਂ।
ਅੱਛਾ।
ਬਲੌਗਾਂ ਦਾ ਧੰਨਵਾਦ ਨਾਲ ਰਾਜੇ ਦਾ ਨਾਲ ਤੁਹਾਡਾ ਭਲਵਾਨ ਜੀ।
ਹਾਂ ਭਾਜੀ, ਠੀਕ ਠਾਕ ਜੀ?
ਹੂੰ, ਵਧੀਆ ਜਾਨੇ ਮਨ ਵਧੀਆ। ਤੇ ਕਿੱਦਾਂ ਹੋਇਆ ਨਹੀਂ ਕੰਮ ਸੈੱਟ?
ਨਹੀਂ ਭਲਵਾਨ ਜੀ, ਅਜੇ ਤੇ ਨਹੀਂ ਕੋਈ ਹੋ ਜਾਊਗਾ ਵੈਸੇ।
ਕੀ ਕਹਿੰਦੇ ਕੀ ਕਹਿੰਦੇ?
ਅਜੇ ਫੇਸਬੁੱਕ ਵਾਲੀ ਆਈਡੀ ਤੇ ਪਾਉਣਾ ਰਿਕੁਐਸਟ, ਉਹ ਵੀ ਬੰਦ ਹੋ ਗਈ ਹੈ, ਉੱਥੋਂ ਰਿਕੁਐਸਟ ਪੈ ਜਾਣੀ ਹੈ।
ਫੇਸਬੁੱਕ ਵੀ ਬੰਦ ਹੋ ਗਈ ਆ। ਆਹੋ। ਨਹੀਂ ਨਹੀਂ, ਤੇ ਫੇਸਬੁੱਕ ਕਿਹੜੀ ਗੱਲੋਂ ਬੰਦ ਕਰਤੀ ਨਾ? ਫੇਸਬੁੱਕ ਹੀ ਬੰਦ ਕਰਤੀ।
ਹਾਂਜੀ, ਉਹ ਬੈਠੇ ਗੱਡੀ 'ਚ,
ਨਹੀਂ, ਜੱਸ ਕਿੱਥੇ ਗਿਆ?
ਹੁਣੇ ਜੇ।
ਮਤਲਬ ਚੱਲ ਜੂਗੀ।
ਹਾਂ ਹਾਂ,
ਨਹੀਂ ਨਹੀਂ, ਰਾਤੀ ਯਾਰ ਉਹ ਤੋਂ ਬਾਅਦ ਚ ਨਾ ਆਪਸ਼ਨ ਨਹੀਂ ਆਉਂਦੀ ਕੋਈ। ਉਹ ਤੋਂ ਬਾਅਦ ਚ ਜਦੋਂ ਲੌਗਇਨ ਕਰੀਦੀ ਨਹੀਂ ਆਉਂਦੀ।
ਮੈਂ ਮੰਨਦਾ ਨਾ ਯਾਰ, ਉਹ ਜਿਹੜੇ ਉਹਨੇ ਬੰਦੇ ਨੇ ਕਹਿਦਾ ਵੀ ਤੁਹਾਡੀ ਆਈਡੀ ਦੋ ਸੌ ਪਰਸੈਂਟ ਚੱਲਣੀ ਆ, ਕਹਿੰਦਾ ਜੇ ਉਹਨਾਂ ਦਾ ਜਵਾਬ ਨਾ ਆਇਆ, ਇਹਦਾ ਮਤਲਬ ਆ ਵੀ ਆਟੋਮੈਟਿਕਲੀ ਚੱਲ ਪੈਣੀ ਆ, ਤੇ ਜੇ ਜਵਾਬ ਆ ਗਿਆ ਫਿਰ ਆਪਾਂ ਉਹਨਾਂ ਨੂੰ ਅੱਗੋਂ ਆਨਸਰ ਦੇ ਕੇ ਚਲਵਾ ਲੈਣੀ।
ਹੂੰ ਹੂੰ ਤੇ ਫੇਸਬੁੱਕ ਕਿਉਂ ਬੰਦ ਕਰਤੀ ਨਾ? ਫੇਸਬੁੱਕ ਬੰਦ ਹੋ ਗਈ ਹੈ।
ਫੇਸਬੁੱਕ ਬੰਦ ਕਰ ਦਈਏ
ਆਹੋ, ਫੇਸਬੁੱਕ ਹੀ ਬੰਦ ਆ।
ਉਹ ਤੁਹਾਡਾ ਭਲਵਾਨ ਜੀ ਉੱਥੇ ਸਟੋਰੀ ਲੱਗ ਜਾਂਦੀ ਸੀ ਨਾ, ਦੋਵਾਂ ਦੀ ਇਕੱਠੀ ਹੋਈ।
ਦੋਵਾਂ ਤੇ ਇਕੱਠੀ ਲੱਗਦੀ ਸਟੋਰੀ,
ਇਕੱਠੀ ਲੱਗਦੀ ਹੈ ਨਾ।
ਹਾਂ।
ਆਹੋ, ਤੇ ਉਹ ਫੇਸਬੁੱਕ ਵੀ ਨਾਲ ਹੀ ਆ।
ਇਕੱਠੀ ਲੱਗਦੀ।
ਉਹਨਾਂ ਤੈਨੂੰ ਤੈਨੂੰ ਪੇ ਕੀ ਕੀਤਾ ਹੈ WhatsApp ਤੇ? ਮੈਂ ਸਕਰੀਨਸ਼ਾਟ ਕੀ ਭੇਜਿਆ
ਦੇ ਵਿੱਚ ਚੱਲ ਪੈਣੀ ਆ।
ਉਹਦਾ ਵਲੌਗ ਬਣਾ ਯਾਰ, ਉਹ ਵੀ ਖਲੋਤਾ ਦਾ।
ਯਾਰ। ਬਣਾਈ ਜਾ, ਗੱਲਾਂ ਬਾਤਾਂ ਹੀ ਕਰਨ ਦੇ, ਆਪਾਂ ਲੜਨ ਦੇ ਕਿਤੇ।
ਹਾਂ ਲਓ ਭਲਵਾਨ ਜੀ, ਮੂੰਹ ਮਿੱਠਾ ਕਰੋ।
ਹੁਣ ਮੈਂ ਵੈਰੀ ਗੁੱਡ, ਵਧਾਈਆਂ ਹੋਣ ਜੱਟਾ।
ਤੁਹਾਨੂੰ ਵਧਾਈਆਂ ਭਲਵਾਨ ਜੀ।
ਮੁੰਡਾ ਬਹਿਰੀਨ ਖੇਡ ਕੇ ਆਇਆ ਆਪਣੀ ਟੀਮ ਦਾ।
ਲਓ ਭਾਜੀ,
ਬਣਾਈ ਵੀਰ ਜੀ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ।
ਫੜੋ ਬਲੋਕਰ ਸਾਹਿਬ ਤੁਸੀਂ ਵੀ।
ਵਧੀਆ ਜੱਫੇ ਲਾ ਕੇ ਆਇਆ ਉਥੇ। ਨਹੀਂ ਵਧੀਆ, ਸ਼ਾਜੀ ਨੂੰ ਪਾਇਆ ਜੱਫਾ?
ਹਾਂਜੀ,
ਵੈਰੀ ਗੁੱਡ, ਵੈਰੀ ਗੁੱਡ।
ਆ ਜਾ ਸਾਹਿਬ, ਤੂੰ ਵੀ ਆ ਜਾ।
ਹੁਣ ਮੈਂ ਤੁਹਾਨੂੰ ਇਹ ਕਹਿੰਦਾ ਵੀ ਆਪਣੀ ਆਈਡੀ ਇੱਕ ਅੱਧੇ ਦਿਨ ਚ ਚੱਲਣੀ ਹੀ ਚੱਲਣੀ ਆ।
ਆ ਜਾ, ਮੈਨੂੰ ਮਾੜਾ ਛੱਡ ਇੱਥੇ। ਚਲੋ ਇੱਕ ਜਿਹੜੇ ਨਾ ਇੱਕ ਬੰਦਾ ਵੈਸੇ ਐਪ ਸੈੱਟ ਹੋ ਜਾਂਦਾ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਹਨਾ, ਵੀ ਬੰਦੇ ਦੀ ਕੋਈ ਵੀ ਚੀਜ਼ ਆ, ਚਲੋ ਸਾਡੀ ਆਈਡੀ ਬੰਦ ਹੋ ਗਈ ਜਿੱਦਾਂ ਮਰਜ਼ੀ। ਇੱਕ ਐਡੇ ਨਾ ਬੰਦੇ ਮੈਂ ਕਹਿੰਦਾ ਵੀ ਕੀ ਹੁਣ ਮੈਂ ਤੁਹਾਨੂੰ ਕਵਾਂ ਹਨਾ, ਵੀ ਇਹ ਚੀਜ਼ ਭਲਾ ਕਿੱਦਾਂ ਵਾ ਵੀ ਚਲੋ ਅਸੀਂ ਨਵਾਂ ਅਕਾਊਂਟ ਬਣਾਇਆ, ਸਾਡੇ ਨਾਲ ਦੇ ਅਕਾਊਂਟ ਹੀ ਸੇਮ, ਉਹ ਕਈ ਵਾਰ ਸਾਨੂੰ ਨਹੀਂ ਪਤਾ ਲੱਗਦਾ ਸਾਡਾ ਅਕਾਊਂਟ ਆ ਵਾ ਕਿ ਆ ਵਾ, ਸੇਮ ਉਦਾਂ ਦੇ ਅਕਾਊਂਟ ਬਣਾ ਦਿੰਦੇ।
ਇੱਕ ਮੈਂ ਸਵੇਰੇ ਰਿਕਾਰਡਿੰਗ ਪਾਈ ਅੱਜ ਫੇਰ। ਪੀਣ ਵਾਲਾ ਪਾਣੀ ਨਹੀਂ ਹੈਗਾ ਯਾਰ ਕਿਤੇ? ਉਹ ਜਾਂ ਸਰਗੇ ਦੀ ਗੱਡੀ ਪੀਣ ਵਾਲਾ ਪਾਣੀ ਨਹੀਂ ਕੱਢ ਕੇ ਲਿਆ।
ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ, ਇਦਾਂ ਨਾ ਕਰਿਆ ਕਰੋ, ਚੰਗੇ ਨਹੀਂ ਲੱਗੀਦਾ। ਮੈਂ ਸਾਰਾ ਕੁਝ ਬੰਦ ਕਰਾਉਣਾ, ਆਪਦੇ ਫੈਨ ਪੇਜ ਵੀ ਬੰਦ ਕਰਾਉਣੇ ਸਾਰਾ। ਹੁਣ ਭਲਾ ਕੀ ਚੱਕਰ ਆ, ਕਿਸੇ ਨੇ ਹੁਣ ਫੈਨ ਪੇਜ ਬਣਾਇਆ, ਉਹਦੇ ਤੇ ਮੇਰੇ ਹਿਸਾਬ ਨਾਲ ਲੱਖ ਲੱਖ ਫੋਲੋਵਰ ਆ,
ਹਾਂਜੀ ਹੈਗਾ।
ਹਾਂ,
ਤੇ ਕੱਲ ਨੂੰ ਕਿਸੇ ਨੇ ਕਹਿਣਾ ਕਿ ਭਲਵਾਨ ਜੇ ਇਹ ਭਲਵਾਨ ਹੀ ਚਲਾਉਂਦਾ ਹੋਊਗਾ। ਤੇ ਮੇਰੇ ਭਰਾ, ਮੈਂ ਕੱਲਾ ਆਪਦੇ ਆਈਡੀ ਤੋਂ ਬਗੈਰ ਕੋਈ ਮੇਰੀ ਆਈਡੀ ਨਹੀਂ ਚੱਲਦੀ।
ਹੂੰ।
ਜਿਹੜੀ ਮੇਨ ਇੱਕ ਜੱਪ ਦੀ ਆਈਡੀ ਚੱਲਦੀ ਆ, ਉਹ ਵੀ ਤੁਹਾਨੂੰ ਦੱਸ ਦਾਂਗੇ ਕਿਹੜੀ ਆ। ਤੇ ਮੇਰੇ ਭਰਾ, ਕੋਈ ਵੀ ਜਾਣਾ ਜਿਹੜੇ ਫੇਕ ਫੇਕ ਅਕਾਊਂਟ ਹੈ ਉਹਨਾਂ ਤੋਂ ਬਚੋ।
ਇਹ ਵੀ ਕਹਿ ਦੋ ਨਾ।
ਕੋਈ ਪੈਸੇ ਮੰਗੇ, ਕੋਈ ਕੁਛ ਕਰੋ।
ਸਾਨੂੰ ਸਾਨੂੰ ਮੈਨੂੰ ਆਇਆ ਫੋਨ, ਮੈਨੂੰ ਹੋਇਆ ਵਾ
ਇਹ ਹੋਇਆ ਨਾ ਆਪਣੇ ਨਾਲ ਤਾਂ ਤੇ ਆਪਾਂ ਕਹਿੰਦੇ ਆ
ਅੱਛਾ।
ਕਿ ਇਹਨੇ ਫੈਨ ਪੇਜ ਦੇ ਵਿੱਚ ਪਚਵੰਜਾ ਹਜ਼ਾਰ ਰੁਪਈਆ ਪਾਇਆ ਵਾ।
ਬੱਲੇ ਬੱਲੇ।
ਹੁਣ ਮੈਨੂੰ ਫੋਨ ਆਇਆ ਵੀ ਭਲਵਾਨ ਜੀ ਉੱਤੇ ਪੈਸੇ ਭੇਜੇ ਆ ਜਿੰਮ ਦਾ ਕਰਕੇ, ਤੇ ਹੁਣ ਆਪਾਂ ਕੀ ਕਹਿ ਸਕਦੇ ਉਹਨਾਂ ਨੂੰ, ਕੀ ਕਵਾਂਗੇ ਦੱਸ ਹੁਣ?
ਤੇ ਮਾੜਾ ਜਿਹਾ ਦੂਜਾ ਕਹਿ ਦੋ ਨਾ ਵੀ ਸਾਡੇ ਨਾਂ ਤੇ ਕੋਈ ਫੈਨ ਪੇਜ, ਫੈਨ ਪੇਜ ਕੀ ਸਾਡੇ ਨਾਂ ਦੀ same to same I D.
ਤੇ ਸਾਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਦਾ। ਹਾਂ The fan page ਬਣਾਉਣਾ ਨਹੀਂ ਅਸੀਂ, ਕਿਉਂਕਿ ਮੈਂ ਆਪਾਂ ਉੱਥੇ ਜਾਣਾ ਵਾ, ਦੂਜਾ
ਸਾਈਬਰ।
Cyber.
ਭਲਕੇ ਜਾਣਾ ਸਾਈਬਰ 'ਚ, ਆਪਾਂ ਉੱਥੇ ਕਹਿ ਦੇਣਾ ਵੀ ਸਾਡੇ ਸਾਡੇ ਨਾਂ ਦਾ ਅਕਾਊਂਟ ਨਹੀਂ ਬਣ ਸਕਦਾ, ਬਾਕੀ ਜਿੱਦਾਂ ਬਣੂਗਾ ਫਿਰ ਆਪਾਂ ਵੇਖੀ ਜਾਊ।
ਹਾਂ ਹਾਂ ਹਾਂ, ਜਿਹੜੇ ਆਪਾਂ ਨੂੰ ਪਾਸਵਰਡ ਨਹੀਂ ਨਾ ਦਿੰਦੇ ਉਹਨਾਂ ਦਾ ਵੀ ਕਰੀਏ ਹੱਲ।
ਹਾਂ ਹਾਂ, ਨਹੀਂ ਨਹੀਂ, ਉਹ ਸਾਰਿਆਂ ਦੇ ਕਰਨਾ ਵਾ।
ਹਾਂ ਹਾਂ, ਆਪਾਂ ਆਪਣਾ ਲੱਖ ਰੁਪਈਆ ਤੇ ਆਪਣਾ ਇੱਦਾਂ ਖਰਾਬ ਹੋ ਗਿਆ ਤੇ
ਹਾਂ ਨਾ ਨਹੀਂ ਫਾਇਦਾ ਨਹੀਂ ਯਾਰ ਕੋਈ। ਹੁਣ ਮੰਨ ਕੇ ਚੱਲ ਯਾਰ, ਹੁਣ ਯਾਰ ਜਿਹੜੇ ਬੰਦੇ ਨੇ ਪਾਏ ਆ ਉਹਨੇ ਉਹਨੇ ਜਿੱਦਾਂ ਮਰਜ਼ੀ ਹਨਾ, ਹੁਣ ਆਪਣੇ ਆਪਣੇ ਤੇ ਯਕੀਨ ਰੱਖ ਕੇ ਜਿੱਦਾਂ ਮਰਜ਼ੀ, ਤੇ ਹੁਣ ਆਪਣੇ ਤੱਕ ਤੇ ਪਹੁੰਚੇ ਹੀ ਨਹੀਂ ਆ, ਆਪਾਂ ਨੂੰ ਤੇ ਪਤਾ ਹੀ ਨਹੀਂ ਇਹ ਚੀਜ਼ ਦਾ, ਤੇ ਹੁਣ ਆਪਾਂ ਕੀ ਕਹਿ ਸਕਦੇ ਹਾਂ?
ਲਕੀਰ ਤਾਂ ਕਿੰਨੇ ਮਿਹਨਤ ਨਾਲ ਕਿੰਨੇ ਪਾਏ ਸੀ। ਹਾਂ ਹਾਂ, ਉਹਨੇ ਆਪਣੇ ਤੇ ਯਕੀਨ ਰੱਖ ਕੇ ਪਾਏ। ਹੂੰ ਹੂੰ ਹੂੰ
ਤੇ ਇਸ ਕਰਕੇ ਆਪਾਂ ਤੇ ਬੇਨਤੀ ਕਰ ਸਕਦੇ ਮੇਰੇ ਭਰਾ, ਆਪਣੇ ਜਿੰਨੇ ਵੀ ਫੇਕ ਅਕਾਊਂਟ ਉਹਨਾਂ ਤੋਂ ਬਚੋ। ਤੇ ਤੁਹਾਡੀ ਜਿੰਨੇ ਚਿਰ ਸਾਡੇ ਮੇਰੇ ਨਾਲ ਗੱਲ ਨਹੀਂ ਹੁੰਦੀ, ਉਹਨਾਂ ਚਿਰ ਤੁਸੀਂ ਕਿਸੇ ਨੂੰ ਕੋਈ ਚੀਜ਼ ਨਹੀਂ ਪਾਉਣੀ। ਪਹਿਲੋਂ ਗੱਲ ਕਰੋ ਕਿ ਸਾਡੀ ਭਲਵਾਨ ਨਾਲ ਹੁੰਦੀ ਆ
ਵੀਡੀਓ ਕਾਲ ਤੇ।
ਹਾਂ ਹਾਂ
ਕਿ ਨਹੀਂ ਹੁੰਦੀ, ਵੀਡੀਓ ਕਾਲ ਤੇ ਗੱਲ ਕਰੋ ਫਿਰ। ਬਾਕੀ ਆਪਾਂ ਪੈਸੇ ਵਾਲਾ ਤੇ ਕੰਮ ਹੀ ਨਹੀਂ ਕਿਸੇ ਨੇ ਕੀਤਾ ਵੀ ਪੈਸੇ ਸਾਨੂੰ ਸੈਂਡ ਕਰੋ ਜਾਂ ਇਦਾਂ ਕਰੋ ਹਨਾ, ਚੰਗੇ ਨਹੀਂ ਲੱਗੀਦਾ ਇਦਾਂ ਯਾਰ, ਵੀ ਆਪਾਂ ਚੰਗੇ ਭਲੇ ਬੰਦੇ ਯਾਰ, ਮੁੜ ਕੇ ਕੱਲ ਨੂੰ ਕੋਈ ਆਪਣੇ ਨਾਲ ਗੱਲ ਕਰੂਗਾ ਹਨਾ।
ਹਾਂ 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 ਹਾਂ। ਆਹੋ, ਉਹਨੇ ਵੀਰ ਨੇ ਜਿੰਨਾ ਪਾਏ ਸ਼ਰ ਉਹਨੇ ਵੀਰ ਨੇ ਸ਼ਰਧਾ ਨਾਲ ਪਾਏ ਸੀ ਤੇ ਉਹ ਕੀ ਪਤਾ ਕਿੱਧਰਲੇ ਪਾਸੇ ਚਲ ਗਏ ਹੁਣ।
ਆਹ ਹੁਣ ਕੀ ਕਹਿ ਸਕਦੇ ਯਾਰ ਆਪਾਂ, ਉਹ ਤੈਨੂੰ ਪਤਾ ਫਿਰ ਭਲਾ ਕੀ ਚੱਕਰ, ਕੱਲ ਨੂੰ ਕਿਸੇ ਨੇ ਗੱਲ ਕਰਨੀ, ਉਹਨੇ ਕਹਿਣਾ ਭਲਵਾਨ ਇਦਾਂ ਕਰਦਾ ਹਨਾ।
ਹਾਂ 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 ਹਾਂ।
ਫਿਰ ਆਪਾਂ ਤੈਨੂੰ ਪਤਾ ਵੀ ਹੁਣ ਇਹ ਇਹ ਸਾਰੀ ਉਮਰ ਤੇ ਕਬੱਡੀ ਨੂੰ ਦੇਤੀ, ਤੇ ਹੁਣ ਫਿਰ ਇਦਾਂ ਦੇ ਕੰਮ ਥੋੜੀ ਆ।
ਉਹ ਨਹੀਂ ਇੱਧਰ ਆਪਾਂ ਆਪਦੀ ਵੀਡੀਓ ਪਾਉਣੇ ਚੁੱਕ ਕੇ ਤੇ ਸਕਿੰਟ ਤੋਂ ਪਹਿਲਾਂ ਦੂਜੇ ਪੇਜ ਤੇ ਚੜੀ ਹੁੰਦੀ ਆ।
ਆਹ ਉਹ ਨਹੀਂ ਯਾਰ, ਗਲਤ ਗੱਲ ਯਾਰ।
ਤੁਸੀਂ ਮੇਰੇ ਭਰਾ ਮਿਹਨਤ ਕਰੋ, ਕੋਈ ਆਪਦਾ ਕੋਈ ਬਣਾਓ ਕੋਈ ਤੇ ਤਾਂ ਕਰਕੇ ਫੋਲੋਵਰ ਹੁੰਦੇ। ਇਦਾਂ ਕਿਹੜੇ ਕੰਮ ਕਰਦੇ ਜੇ ਚੰਗੇ ਲੱਗੇ ਤਾਂ ਇਦਾਂ ਕੰਮ
ਸਾਨੂੰ ਨਾ ਕਹੀਂ ਗੱਲ।
ਨਹੀਂ, ਫਿਰ ਭੁੱਲ ਜਾਣ ਵੀ ਕਿਸੇ ਦੀ ਕਲੈਪ ਹੋ ਜੂਗੀ। ਹੁਣ ਨਹੀਂ,
ਆਪਾਂ ਤੇ ਕਰਨੀ ਜੇ ਸਿੱਧੀ ਗੱਲ।
ਉਹ ਨਹੀਂ, ਚਲੋ ਉਹ ਤੇ ਹੁਣ ਕੋਈ ਉਦਾਂ ਹੱਥ ਜੋੜਨ ਵਾਲੀ ਗੱਲ ਆ ਬਸ।
ਹਾਂ,
ਉਹਦਾ ਨਾ ਮੈਂ ਕਈ ਵਾਰ ਸੋਚਦਾ ਨਾ ਵੀ ਦੂਜਾ ਮੇਰਾ ਆਪਾਂ ਸੋਸ਼ਲ ਮੀਡੀਆ ਉਦਾਂ ਹੀ ਕਰਦੇ ਆ ਵੀ ਹਨਾ, ਲਾਇਆ ਲੰਗਰ ਹੀ ਇੱਕ ਹਿਸਾਬ ਦਾ।
ਆਪਾਂ ਲਾਇਆ ਲੰਗਰ ਹੀ ਵੈਸੇ, ਇਧਰੋਂ ਗੁਰਦੇਵ ਨੇ ਕਰਤੀ ਉਹ ਚਲਾ।
ਪਰ ਹੁਣ ਪਤਾ ਲੱਗਦਾ ਹੀ ਯਾਰ ਵੀ ਨਹੀਂ, ਇਹ ਵੀ ਵਧੀਆ ਵਾ ਜਿਹੜਾ ਸਾਡਾ, ਸਾਨੂੰ ਪਤਾ ਨਾ ਹੁਣ
ਕਿੱਡਾ ਔਖਾ ਹੋਇਆ ਪਿਆ ਸਾਡਾ।
ਕਿੱਡਾ ਔਖਾ ਹੋਇਆ ਪਿਆ ਸਾਨੂੰ।
ਇਧਰੋਂ ਚਾੜੀ ਦੀ ਵੀਹ ਲੱਖ, ਤੀਹ ਹਜ਼ਾਰ, ਚਾਲੀ ਹਜ਼ਾਰ।
ਹੁਣ ਜਦੋਂ ਅਸੀਂ ਜਦੋਂ ਅਸੀਂ ਆਪਦੇ ਵਿਊ ਵੇਣੇ ਤਿੰਨ ਚਾਰ ਹੋਏ ਹੁੰਦੇ ਤੇ ਫਿਰ ਕਹਿੰਦਾ ਬੰਦ ਹੀ ਕਰ ਦਈਏ। ਹੈਂ? ਨਹੀਂ ਹੁਣ ਨਹੀਂ
ਰੀਚ ਬੜੀ ਸੀ ਭਲਵਾਨ ਜੀ, ਕਿੱਥੇ ਬੰਬੇ, ਕਿੱਥੇ ਕੈਨੇਡਾ, ਕਿੱਥੇ ਕੁਛ।
ਆਹ ਨਹੀਂ ਰੀਚ ਬੜੀ। ਉਹ ਮੇਰੀ ਗੱਲ ਸੁਣ, ਆਪਾਂ ਨੂੰ ਤੇ ਦੁੱਖ ਹੋਣਾ ਹੀ ਹੋਣਾ, ਨਾਲ ਜਿਹੜੇ ਬੰਦੇ ਵੈਸੇ ਹੀ ਨਾ ਆਪਣੇ ਸੱਜਣ, ਉਹਨਾਂ ਨੂੰ ਬੜਾ ਆਉਂਦੇ ਆ, ਉਹ ਮੈਨੂੰ ਫੋਨ ਕਰੀ ਜਾਂਦੇ ਆ, ਉਹ ਭਲਵਾਨਾ ਤੇਰੇ ਨਾਲ ਵਾਹਵਾ ਕਰ ਕੁਰ ਦਈਦੀ ਸੀ, ਸਾਡਾ ਵੀ ਚੱਲ ਆ ਜਾਂਦੇ ਸੀ।
ਆਣਾ।
ਮੈਂ ਹੁਣ ਮੈਂ ਉਹ ਗੱਲ ਹੋ ਗਈ ਵੀ ਦੁੱਖ ਬੰਦਾ ਕੱਟ ਲੈਂਦਾ, ਉਂਗਲਾਂ ਵਾਲੇ ਨਹੀਂ ਕੱਟਣ ਦਿੰਦੇ ਉਦਾਂ। ਪਤਾ ਨਹੀਂ ਹੁਣ ਤੁਸੀਂ ਸੱਚੀ ਕਹਿੰਦੇ ਜੇ ਜਾਂ ਕੀ ਉਦਾਂ ਕਹਿੰਦੇ ਜੇ, ਦੁੱਖ ਹੈਗਾ ਇਸ ਚੀਜ਼ ਦਾ, ਪਰ ਹੁਣ ਮੈਨੂੰ ਪਤਾ ਨਾ ਕੀ ਬਣ ਰਿਹਾ।
ਹਾਂ,
ਨਹੀਂ
ਆਹੋ, ਬੜਾ ਔਖਾ ਕੰਮ ਖਿੱਚਿਆ ਸੀ।
ਹੈ ਆਹੋ
ਮੇਰਾ ਤਾਂ ਲੱਕ ਵਿੰਗਾ ਹੋ ਗਿਆ ਵੀਡੀਓ ਬਣਾਉਂਦੇ ਬਣਾਉਂਦੇ, ਕਦੀ ਇੱਧਰੋਂ ਪੋਜ ਲੈ, ਕਦੀ ਇੱਧਰੋਂ ਦੇ ਉਹ।
ਕੜਿਆ ਦੂਜਾ ਮਰਾ ਕਰ ਕਰਕੇ ਨਾ ਇਹ ਤਾਂ ਰੀਤ ਜਿਹੀ ਬਣਾਉਣੀ ਪੈਂਦੀ, ਫਿਰ ਨਹੀਂ ਚੱਕਰ ਕੋਈ।
ਗੁਰਦੇਵ ਤੈਨੂੰ ਹੋਣਾ ਘਾਟਾ ਪਿਆ ਨਾ।
ਗੁਰਦੇਵ ਨੂੰ ਜ਼ਿਆਦਾ ਧਿਆਨ ਆ।
ਹਾਂ, ਤੇਰਾ ਕਿਹੜਾ ਛੋਟਾ, ਤੈਨੂੰ ਫੋਨ ਬੜੇ ਆਉਂਦੇ, ਤੂੰ ਆਖਿਆ ਫੋਨ ਆਂਦਾ ਬੜੇ
ਵੈਸੇ ਭਲਵਾਨ ਜੀ ਕੋਈ ਵੀ ਆਈਡੀ ਨਹੀਂ
ਮੈਂ ਦੇਤਾ
ਆਉਂਦੇ।
ਇੰਨੀ ਦੇਖੀ ਜਿਹੜੀ ਮਤਲਬ ਇੰਨੀਆਂ ਕਲੈਬਾਂ ਚੁੱਕ ਲੈਂਦੀ ਸੀ।
ਨੰਬਰ, ਆਹ ਨੰਬਰ ਤੋਂ ਬਿਨਾਂ ਕੋਈ ਨੰਬਰ ਦੱਸ ਦੇ, ਆਹ ਨੰਬਰ
ਹੁਣ ਉਹ ਗੱਲ ਭਲਾ ਕੀ ਹੁੰਦੀ ਹੈ, ਹੁਣ
ਹਾਂਜੀ
ਤੋਂ ਬਿਨਾਂ ਕੋਈ ਨੰਬਰ ਨਹੀਂ ਜਾਣਾ।
ਆਪਣਾ ਜਿਹੜਾ ਸਿਸਟਮ ਆ ਨਾ ਭੈਣ ਭਰਾਵਾਂ ਦਾ ਪਿਆਰ ਆ, ਆਪਣਾ ਪਿਆਰ ਇਕੱਲਾ ਕਿਤੇ ਕਲੈਪਾਂ ਨਾਲ ਥੋੜੀ ਆ, ਆਪਾਂ ਵੈਸੇ ਪਿਆਰ ਕਰਦੇ ਹਾਂ।
ਹਾਂਜੀ
ਹੁਣ ਵੇਖ ਕੋਈ ਵੀ ਚੀਜ਼ ਹੈ ਨਾ, ਹੁਣ ਮੰਨ ਕੇ ਚੱਲ ਵੀ ਆਪਾਂ ਨੂੰ ਕਿਸੇ ਨੇ ਪਾਈ ਆ ਜਾਂ ਜਿੱਦਾਂ ਮਰਜ਼ੀ ਆ, ਹੁਣ ਆਪਣੇ ਵੀ ਸੱਜਣ ਹੈਗੇ ਹੀ ਏਜੰਟੀ ਦਾ ਕੰਮ ਕਰਦੇ ਜਿਹੜੇ, ਉਹਨਾਂ ਨੂੰ ਪਤਾ ਵੀ
ਹਾਂਜੀ ਹਾਂਜੀ
ਹੈਲੋ
ਅਨਲੀਗਲ ਤੌਰ ਤੇ ਇਹ ਕੰਮ ਹੈ ਵੀ ਨਹੀਂ ਕਰਾਉਣਾ, ਹਨਾ।
ਹਾਂਜੀ
ਹੁਣ ਚਲੋ ਜਿੰਨੇ ਉਹ ਉਹਨੂੰ ਵੀ ਨਹੀਂ ਪਤਾ, ਆਪਣਾ ਭਰਾ ਹੀ ਆ, ਚਲੋ ਉਹਨੂੰ ਨਹੀਂ ਪਤਾ ਲੱਗਾ ਇਸ ਚੀਜ਼ ਦਾ
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਤੇ ਜੋ ਆਪਣੇ ਤੋਂ ਕੰਮ ਹੋ ਗਿਆ। ਤੇ ਬਾਕੀ ਚਲੋ ਸਿੱਖਦੇ ਆ, ਸਿੱਖਣ ਲਈ ਆਪਾਂ ਨੂੰ ਪਤਾ ਲੱਗਦਾ ਸਾਰਾ ਕੁਛ, ਤੇ ਬਾਕੀ ਕੋਈ ਚੱਕਰ ਨਹੀਂ।
ਹੈ ਉਹ ਵੀ ਆਪਾਂ ਕੱਪੜੇ
ਆਪਾਂ ਵੀਡੀਓ ਕਾਲ ਤੇ ਕਰ ਲੈਣਾ ਸੀ ਡਨ ਕੰਮ।
ਤੇ ਆ ਜਾਣ ਨੂੰ ਤੇ ਦਸ ਮਿੰਟ ਲੱਗਣੇ, ਹੁਣ ਗੱਲਾਂ ਤੇ ਬੜੀਆਂ ਇਦਾਂ ਦੀਆਂ ਕਰਦੇ ਜੀ।
ਆਈਡੀ ਨੂੰ ਦਸ ਮਿੰਟ ਲੱਗਣੇ ਸੀ ਤੇ
ਉੱਥੇ ਕਿੰਨਾ ਟਾਈਮ ਲੱਗਣਾ?
ਜੇ
ਕਲੈਬ ਤੇ ਤੁਸੀਂ ਕਰਨੀ ਨਾਲ, ਮੁੜ ਕੇ ਕਿੰਨੇ ਕਰਨੀ?
ਜੇ ਨਹੀਂ ਹੱਥ ਆਉਂਦੀ ਹੁੰਦੀ।
ਦੱਸ ਹੁਣ ਹੁਣ ਦੱਸ।
ਆਹੋ ਆ ਜਾਣ ਉੱਥੇ ਰਜਾਈ 'ਚ ਬਹਿ ਕੇ ਤੇ ਹੈਲੋ ਹੈਲੋ।
ਧੁੰਦ ਬੜੀ ਪਈ ਸੀ ਇੱਧਰ। ਮੈਨੂੰ ਫੋਨ ਆਇਆ ਦੂਜੇ ਨੰਬਰ ਤੋਂ। ਹੈਲੋ, ਹਾਂਜੀ ਹਾਂਜੀ, ਮੈਨੂੰ ਫੋਨ ਆਇਆ ਦੂਜੇ ਨੰਬਰ ਤੋਂ।
ਆਹੋ ਤੇ ਪਹਿਲਾਂ ਉਦੋਂ ਤੋਂ ਗੱਡੀ ਫੇਰਦਾ ਵੀ ਮੈਂ ਆਇਆ ਹੀ ਇਸ ਕੰਮ ਤੋਂ ਬਗੈਰ ਸਾਡਾ ਕੰਮ ਨਹੀਂ ਚੱਲਣਾ।
ਤੇ ਜਾਂ ਮੈਨੂੰ ਦੱਸ ਦੇਣ, ਅੱਧ ਚੀਜ਼ ਆ ਜਾਂਦੇ ਉਧਰੋਂ, ਮੈਂ ਵੀ ਗੱਡੀ ਲੈ ਆਉਂਦਾ ਹੈ ਓਏ।
ਮੈਂ ਕਿਹਾ ਤੁਸੀਂ ਕੀ ਅੱਗੇ ਉਹ ਤੁਹਾਡੇ ਤੋਂ ਡਰ ਵੀ ਤੁਹਾਡੇ ਤੋਂ ਡਰ ਵੀ ਬੜਾ ਆਉਂਦਾ ਨਾ, ਤੁਹਾਡਾ ਕੀ ਪਤਾ ਕਿਹੜਾ ਮੋੜ ਹੁੰਦਾ।
ਭਿੱਖੀ ਵੰਡਾ ਲੈਂਦੇ ਅਸੀਂ ਤੇ ਉੱਧਰੋਂ ਤੁਸੀਂ ਆਏ।
ਨਹੀਂ ਨਹੀਂ
ਮੈਨੂੰ ਮਹਾਨੀ ਦਾ ਹੀ ਸਿਆਪਾ ਪਤਾ ਹੀ ਆ ਗਏ।
ਨਹੀਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ ਕਦੀ ਕਿਹਾ ਤੈਨੂੰ।
ਨਹੀਂ, ਆਈਡੀ ਨਹੀਂ ਏਦਾਂ ਕਹਿਣਾ।
ਅੱਗੇ ਤੇ ਬੈਠਾ ਰਹਿੰਦਾ ਹੁੰਦਾ ਸੀ ਮੈਂ।
ਬੈਟਰ
ਕੱਲ ਛੇਤੀ ਭਾਈ, ਛੇਤੀ ਛੇਤੀ ਘਿਓ ਲੈਣਾ ਇਹਨਾਂ ਨੇ ਇੱਕ ਭਲਵਾਨੀ ਹੁਣ ਨਵੀਂ ਨਵੀਂ ਸਿੱਖਣ ਲਿਆ।
ਮੈਨੂੰ ਭੁਲੇਖਾ ਪੈ ਗਿਆ।
ਹੂੰ।
ਉਹ ਤੇ ਕਰਦੇ ਆ ਸਬਜੀ ਸੁਬਜੀ ਪਾ ਕੇ ਮੁਕਾ ਦਿਓ।
ਚੱਲ ਸਬਜ਼ੀ ਤੂੰ ਹੀ ਖਾਣੀ ਆ। ਓ ਓ ਓ ਹੂੰ ਭੈਣ ਦੀ ਬੜਾ ਭੱਜਣ ਦਿਆ
ਮਹਾਰਾਜ ਗਰਮਾ ਹੋਈਏ।
ਕਿਹਦੇ ਨਾਲ ਭਰਾਵਾ, ਸਾਡੇ ਨਾਲ ਨਾ ਹੋ ਜਾਈਂ।
ਨਹੀਂ ਨਹੀਂ ਭਲਵਾਨ ਜੀ, ਹੋਰ ਸਾਰੇ ਵੀਰਾਂ ਭਰਾਵਾਂ ਦਾ ਕੀ ਹਾਲ ਚਾਲ, ਠੀਕ ਠਾਕ ਆ? ਜਿਹੜੇ ਆਪਾਂ ਨੂੰ ਬਾਹਰ ਅੰਦਰ ਬੈਠੇ ਪਿਆਰ ਕਰਨ ਲਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਯਾਰ ਤੇ ਬੜਾ ਕਰਨ ਦੇ ਮੇਰੇ ਭਰਾ। ਨਜ਼ਰ ਨਵੀਂ ਆਈਡੀ ਤੇ ਫੋਲੋ ਕਰੋ ਯਾਰ, ਕੇ ਜੀ ਤੇ ਲਾਓ ਨਜ਼ਰ,
ਅੱਜ ਲੱਗ ਜਾਣੀ।
ਕੇ ਕੇ ਲਾ ਦੋ ਯਾਰ।
ਨਹੀਂ, ਇਹ ਤਾਂ ਤੁਸੀਂ ਨਾਲ ਹੀ ਨੱਪ ਕੇ ਰੱਖਣਾ ਕੰਮ ਆਪਾਂ ਨੂੰ।
ਸਹੀ ਹਾਲ ਭਰਾਵਾ,
ਇਹ ਮਤਲਬ
ਨਹੀਂ, ਦੋ ਬਣਾਉਣੀ ਆ ਕਿਤੇ, ਅਭੀ ਨਵੀ ਹੋ ਜਾਂਦੀ ਹੈ।
ਸਾਡਾ ਤਰਲਾ ਹੀ ਆ ਬਾਬਾ, ਵਿਊ ਵੱਜ ਜਾਂਦੇ ਮਾ ਬਾਬਾ, ਵਿਊ ਵੱਜ ਜਾਂਦੇ, ਸਾਡਾ ਤਰਲਾ ਹੀ ਆ ਭਰਾਵਾ।
ਹੂੰ ਆ ਨਹੀਂ, ਦੋ ਰੱਖਣੀਆਂ ਆਈਡੀਆਂ।
ਹਾਂ ਭਲਵਾਨ ਜੀ, ਵੱਡੇ ਅੰਤਰੇ ਨਾ ਗਈ ਉਹਨਾਂ ਅੱਜ ਦੋਵਾਂ ਤਿੰਨਾਂ ਨੇ ਹੋਰ ਨਵੀਂ ਆਈਡੀ ਬਣਾ ਦਿੱਤੀ ਉਹ, ਤੇ ਉੱਤੇ ਲਿਖਿਆ ਵਾ ਫਸਟ ਆਈਡੀ ਹੈਕਡ ਨਿਊ ਤੇ ਪ੍ਰੋਫੈਸ਼ਨਲ ਕਬੱਡੀ ਪਲੇਅਰ ਆਏ ਹੋ, ਤੇ ਸਾਨੂੰ ਮੈਂਸ਼ਨ ਕਰੀ ਜਾਂਦੇ ਸਟੋਰੀਆਂ।
ਹੂੰ ਮੈਂ ਇਹੋ ਤੇ ਸਿਆਪਾ ਨਾ, ਉਹਨਾਂ ਨੂੰ ਫੰਡ ਪਾ ਕੇ ਹਟਿਆ ਮੈਂ ਉਹੀ। ਹਾਂ
ਅੱਗੋਂ ਦੱਸਿਆ ਚੰਗਾ ਆਈਆਂ ਦੱਸ ਹੱਦ ਹੋ ਗਈ ਗੁਰੂ।
ਕਿੰਨਾ ਚਿਰ ਹੋ ਗਿਆ?
ਆਹ ਤੇ ਹੁਣ ਹੀ ਬਣਾਇਆ ਮੇਰੇ ਹਿਸਾਬ ਨਾਲ ਉੱਨੀ ਵੀਹ ਆਹ
ਕਿਹੜਾ
ਸਭ ਤੋਂ ਪੁਰਾਣਾ ਉਹ ਪਰਲਾ।
ਆਹ ਇਹ ਦਸ ਚ ਬਣਾਇਆ, ਬਾਬਾ ਬਿਧੀ ਚੰਦ ਲਿਖਾਇਆ।
ਅੱਛਾ, ਦਿਖਾਇਓ ਮਾੜਾ ਜਿਹਾ। ਕੈਨੇਡਾ ਬਣਿਆ ਸੀ।
ਹੂੰ ਕੈਨੇਡਾ ਦੇ ਵਿੱਚ ਝੰਡੇ ਬਣਵਾ ਲਿਆ ਮੈਂ ਵਿੱਚ। ਉਦੋਂ ਇਹਨਾਂ ਦਾ ਬੜਾ ਮੁੱਲ ਹੁੰਦਾ ਸੀ ਨਾ, ਉਦੋਂ ਤੁਸੀਂ ਬੱਚੇ ਹੁੰਦੇ
ਯਾਰ ਸਾਡੀ ਬੇਇੱਜ਼ਤੀ ਨਾ ਕਰਿਆ ਕਰੋ ਵਿੱਚ।
ਯਾਰ, ਬੱਚਿਆਂ ਨੇ ਬੱਚੇ ਰਹਿਣਾ।
ਆਹੋ,
ਉਦੋਂ ਤੁਸੀਂ ਕਹਿੰਦਾ, ਓ ਮੰਮੀ ਕੀ ਆ, ਕਹਿੰਦੇ ਨਾ ਓ ਮੰਮੀ ਕੀ ਆ, ਉੱਤੇ ਜਹਾਜ਼ ਆ।
ਗੁਰਦੇਵ ਨੂੰ ਕਹਿ ਦਿਆ ਕਰੋ ਮਾੜਾ ਜਿਹਾ। ਕਿ ਗੁਰਦੇਵ ਏਦਾਂ ਆਂਦਾ ਹੁੰਦਾ ਸੀ? ਗੁਰਦੇਵ ਜਾ ਏ।
ਮੈਂ ਕਦੋਂ ਨਹੀਂ ਆਣਾ, ਮੈਂ ਆਨਾ ਆਨਾ
ਆਹ ਮੰਮੀ ਇਹ ਕੀ ਹੈ?
ਤੁਹਾਡੀ ਗੱਲ ਕਰਨੇ ਰਾਜੇ ਦੀ ਤੇ ਗੁਰਦੇਵ ਦੀ। ਮੈਂ ਤਾਂ ਚੱਲ
ਪੰਜ ਚ ਪੰਜ ਚ ਹੋਇਆ ਤੇ ਲਾ ਲਓ ਹਿਸਾਬ ਉੱਤੇ ਤੋਂ ਫਿਰ ਇੰਨਾ ਕੀ ਹੋਊਗਾ।
ਇਹ ਤੁਹਾਡੇ ਤਾਂ ਯਾਰ।
ਕੁੜੀ ਹੋਵੇ, ਪਰ ਜਦੋਂ ਤੇਰੀ ਉਮਰ ਸੀ ਨਾ, ਅਸੀਂ ਦੁਨੀਆ ਨੂੰ ਦੱਸਤਾ ਸੀ ਕਿ Frandipuria ਹੈਗਾ, ਠੀਕ ਹੈ।
ਆਹੋ, ਹੁਣ ਇਹਨੂੰ ਮੂੰਹ ਕਰ ਬੰਦ ਵੀ ਕੱਢ ਤਾ।
ਉਦੋਂ ਲੋਕੀ ਢੇਰੀਆਂ ਵਿੱਚ ਦੀ ਨਹੀਂ ਲੰਘਦੇ, ਸਾਈਡ ਦੀ ਹੋ ਜਾਂਦੇ ਸੀ ਵੀ ਇੱਧਰ ਦੀ ਲੰਘ ਜਾਂਦੇ ਆ।
ਮੈਂ ਤੁਹਾਡੀ ਗੱਲ ਵੀਡੀਓ ਵੇਖਣ ਡਿਆ, ਰੇਡਰ ਨੂੰ ਟੁੱਟ ਕੇ ਪੈਣ ਲੱਗੇ, ਰੇਡਰ ਪਹਿਲਾਂ ਭੱਜ ਗਿਆ।
ਆ ਢੇਰੀਆਂ ਤੋਂ ਸਾਈਡ ਨੂੰ ਹੋ ਜਾਂਦਾ ਸੀ, ਜਦੋਂ ਪਤਾ ਵੀ ਇੱਧਰ ਨੂੰ ਲੰਘਿਆ ਤੇ ਮੇਰੇ ਵੱਜ
ਵਿਖਾਵਾਂ ਵੀਡੀਓ?
ਪਤਾ ਨਹੀਂ ਕੌਣ ਹੈ ਸੁਰ ਸਿੰਘ ਦੀ ਵੀਡੀਓ।
ਜਾਣੀ ਹੈ ਤੇ ਇੱਧਰ ਨੂੰ ਹੋ ਜਾਊਗਾ ਤੇ ਸੈੱਟ ਹੋ ਜਾਊਗਾ ਕੰਮ। ਹਾਂ, ਕਿੱਦਾਂ ਫਿਰ?
ਤੂੰ ਸਿੰਘਣ ਆਏ ਹੋ।
ਵਧੀਆ ਭਲਵਾਨ ਜੀ, ਚੜ੍ਹਦੀ ਕਲਾ।
ਕਿਵੇਂ ਪਾਏਂਗੇ ਜੱਫਾ?
ਹਾਂਜੀ ਹਾਂਜੀ।
ਕਿੱਦਾਂ ਭਾਈ, ਠੀਕ ਠਾਕ ਹੈ?
ਅੱਜ ਇੱਕ ਤਾੜੀਆਂ ਤਾੜੀਆਂ ਕਰਾਉਣੀਆਂ ਆਪਾਂ।
ਆਇਆ ਕਰ ਮਿਹਨਤ ਦੀ ਖਿੱਚ ਕੇ।
ਦਿਨ ਦੀ ਮਿਹਨਤ ਥੋੜੀ ਮੇਰੇ ਹਿਸਾਬ ਨਾਲ ਘੱਟ ਆ, ਬਾਕੀ ਤਾਂ ਉਦਾਂ ਪੂਰਾ
ਨਹੀਂ ਭਲਵਾਨ।
ਹਾਂ, ਕਿੱਦਾਂ
ਤੁੰਨ ਕੇ ਰੱਖਦਾ। ਮੈਂ ਦਿਨ ਦੀ ਥੋੜੀ ਮੇਰੇ ਹਿਸਾਬ ਨਾਲ ਘੱਟ ਆ।
ਉਹਨੇ ਮਿਹਨਤ ਚਾਹੀਦੀ, ਜੇ ਹੁਣ ਨਹੀਂ ਲਾਉਣੀ ਫਿਰ ਲਾਉਣੀ ਕਦੋਂ?
ਨਹੀਂ ਲਾਊ ਹੁਣ।
ਜੱਫੇ ਚਾਹੀਦੇ ਨਾ, ਇਹ ਉਮਰ 'ਚ ਚਾਹੀਦੇ ਜੱਫੇ। ਹੁਣ ਮੰਨ ਕੇ ਚੱਲ ਵੀ ਇੱਕ ਅੱਧਾ ਜਾਂ ਦੋ ਜੱਫੇ, ਇਹ ਜੱਫੇ ਨਹੀਂ।
ਹਾਂਜੀ
ਇਹ ਉਮਰ 'ਚ ਤੇ ਬੰਦਾ ਦੱਸਦੇ ਵੀ ਮੈਂ ਹੈਗਾ, ਕਿਉਂਕਿ ਇਹ ਉਮਰ 'ਚ ਹੀ ਦੱਸਦਾ ਵੀ ਮੈਂ ਪੁੱਠਾ ਜਾਂ ਸਿੱਧਾ ਜਾਂ ਸੱਟ ਨਹੀਂ ਲੱਗਣੀ, ਕਿਉਂਕਿ ਸਾਰਾ ਫਿਰ ਇਹੋ ਤੇ ਉਮਰ ਆ।
ਹਾਂਜੀ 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 ਹਾਂਜੀ।
ਹੁਣ ਤੇ ਜੇ ਇਹ ਉਮਰ 'ਚ ਨਹੀਂ ਕਰਨਾ ਤੇ ਫਿਰ ਕਰਨਾ ਕਦੋਂ? ਹੋਰ ਫਿਰ ਕਿੰਨੇ ਮਾਰਦਾ ਨਾ ਡੰਡ? ਹੂੰ,
ਮਾਰ ਦੇ ਤੇ ਵਾਧੂ ਭਲਵਾਨ ਜੀ।
ਨਹੀਂ ਵਾਧੂ ਆ, ਵਾਧੂ ਕੇ ਹਿਸਾਬ 'ਚ ਨਹੀਂ ਨਾ ਆਉਂਦੇ।
ਤਿੰਨ ਚਾਰ
ਕਿੰਨੇ ਮਾਰਦਾ? ਸੌ, ਦੋ ਸੌ, ਪੰਜ ਸੌ, ਕਿੰਨਾ ਹਜ਼ਾਰ ਮਾਰ ਦਿੰਦਾ?
ਪੰਜ ਸੌ ਭਲਵਾਨ ਜੀ ਮਾਰਦੇ ਆ।
ਪੰਜ ਸੌ ਨਹੀਂ ਮਾਰਦਾ
ਨਹੀਂ, ਮਤਲਬ ਵੀ ਦੂਰੇ ਨਹੀਂ, ਦੂਜੇ ਵੀ ਲਾ ਕੇ ਸਾਰੇ।
ਸਾਰੇ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਠੀਕ ਜੇ। ਪਤਾ ਕੀ ਚੱਕਰ ਹੈ, ਜਿਹੜੀ ਹੁਣ ਵਾਲੀ ਹੁਣੇ ਹੁਣੇ ਮਿਹਨਤ ਕਰ ਲਈ ਨਾ ਜਿਹੜੀ ਐ ਉਮਰ 'ਚ, ਇਹ ਇਸੇ ਮਿਹਨਤ ਨੇ ਬਾਅਦ 'ਚ ਖਿਡਾਉਣਾ ਤੈਨੂੰ, ਕਿਉਂਕਿ ਬਾਅਦ 'ਚ ਨਹੀਂ ਲੱਗਦੀ ਇੰਨੀ ਮਿਹਨਤ। ਜਿਹੜੀ ਲੱਗ ਗਈ ਲੱਗ ਗਈ, ਜਿਹੜੀ ਕੱਚੀ ਉਮਰ 'ਚ ਲੱਗ ਗਈ ਨਾ, ਬੇਸ ਬਣ ਜਾਣਾ ਉਸੇ ਮਿਹਨਤ ਦਾ ਹੀ। ਤੇ ਜਦੋਂ ਆਪਣਾ ਬੇਸ ਬਣ ਜਾਂਦਾ ਨਾ, ਉਹ ਮੁੜ ਕੇ ਬੇਸ ਉਹ ਰਹਿੰਦਾ। ਠੀਕ ਹੈ। ਹਾਂ, ਮਿਹਨਤ ਤੇ ਨਹੀਂ ਲਾਉਂਦੇ, ਪਹਿਲਾਂ ਮਿਹਨਤ ਬੜੀ ਲਾਉਂਦੇ ਸੀ ਪਲੇਅਰ, ਹੁਣ ਘੱਟ ਗਿਆ ਸੀ। ਹੁਣ ਜਿੱਦਾਂ ਤੇਰਾ ਸਰੀਰ ਆ, ਤੈਨੂੰ ਤੇ ਚਾਹੀਦਾ ਵੀ ਰੱਸਾ ਹੀ ਚੜੀ ਜਾਵੇ ਤੇ ਉਤਰੀ ਜਾਵੇ, ਚੜੀ ਜਾਵੇ, ਪਰ ਉਹ ਕਿੱਥੇ
ਨਹੀਂ, ਅੱਗੇ ਨਾਲੋਂ ਤਾਂ ਭਲਵਾਨ ਜੀ ਵਾਧੂ ਹੋਈ ਆ, ਕਰਦਾ ਵਾਵਾ ਮਿਹਨਤ।
ਨਹੀਂ ਚਾਹੀਦੀ। ਭਲਾ ਕੀ ਚੱਕਰ ਆ, ਜੇ ਆਪਾਂ ਹੁਣ ਨਹੀਂ ਲਾਉਣੀ ਫਿਰ ਲਾਉਣੀ ਲਾਉਣੀ ਕਦੋਂ ਆ?
ਇਹ ਤੇ ਗੱਲ ਹੈ।
ਹੁਣ ਇੱਕੀ ਸਾਲ ਉਮਰ ਹੋਣੀ ਤੇਰੀ, ਵੀਹ ਇੱਕੀ ਸਾਲ ਹਨਾ? ਕਦੋਂ ਦਾ ਜਨਮ ਹੈ ਤਾਂ? ਦੋ ਹਜ਼ਾਰ ਦਾ, ਤਿੰਨ ਦਾ।
ਤਿੰਨ।
ਨਹੀਂ ਚਾਹੀਦੀ ਹੁਣ ਮਿਹਨਤ ਚਾਹੀਦੀ ਫੁੱਲ ਗੱਡਵੀਂ ਮਿਹਨਤ ਹੁੰਦੀ ਨਾ ਜਿਹੜੀ, ਕਿਉਂਕਿ ਤੇਰੀ ਉਮਰ 'ਚ ਜਦੋਂ ਅਸੀਂ ਹੁੰਦੇ ਆ ਨਾ, ਮੇਰੇ ਹਿਸਾਬ ਨਾਲ ਜਿੰਮ ਜਾ ਕੇ ਮੈਂ ਖੋਲਦਾ ਹੁੰਦਾ ਤੇ ਜਿੰਮ ਖੋਲਣਾ ਜਾ ਕੇ ਤੇ ਮਿਹਨਤ ਕਰਕੇ ਪੂਰੀ ਠੋਕ ਕੇ ਮਿਹਨਤ ਤੇ ਫਿਰ ਮੈਚ ਖੇਡਣਾ। ਹੁਣ ਪਲੇਅਰਾਂ ਦੇ ਅੱਧਾ ਦਿਮਾਗ 'ਚ ਭਲਾ ਕੀ ਆ, ਸ਼ਾਮਾਂ ਨੂੰ ਮੈਚ ਆ, ਮਿਹਨਤ ਨਹੀਂ ਕਰਨੀ। ਸ਼ਾਮਾਂ ਨੂੰ ਮੈਚ ਆ ਜੀ, ਮਿਹਨਤ ਨਹੀਂ ਕਰਨੀ। ਜਿਹੜਾ ਯੰਗ ਏਜ ਉਹਨੂੰ ਕੀ ਕਹਿੰਦੀ ਹੈ, ਮਿਹਨਤ ਕਰਕੇ ਠੋਕ ਕੇ ਵੀ ਮਿਹਨਤ ਕਰਕੇ ਖੇਡਣਾ ਤੇ ਸਰੀਰ ਜ਼ਿਆਦਾ ਚੱਲਦਾ ਹੁੰਦਾ।
ਇੰਦਰ ਸਿੰਘ ਦੁੱਲਾ ਸ਼ਹੀਦਾਂ ਵਾਲਾ ਗਰਾਊਂਡ ਦੇ ਵਿੱਚ ਹੈ। ਇੱਕ ਨੂੰ ਜਿਹੜੇ ਪਿਆਰ ਕਰਦੇ ਆ ਪਿਓ ਆਸ਼ੀਰਵਾਦ ਮੁੰਡਾ ਵਾਲੇ ਸਮੇਂ ਦਾ। ਉਹਦੇ ਲਈ ਸਾਏ ਮੰਡੀ ਵਾਲੇ ਮਹਾਂਪੁਰਸ਼ ਜਥੇਦਾਰ ਬਾਬਾ ਬਲਵੰਤ ਸਿੰਘ ਜੀ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਦੇ ਲਈ ਵੱਡੇ ਮਾਣ ਬਖਸ਼ੇ ਹੈ ਤੇ ਐਂਟਰੀ ਗੇਟ ਨਾਲ ਮਾਲਾ ਲਿਖਦਾ ਹੁੰਦਾ ਹੈ ਕਿ ਅੱਤ ਕਰਾਉਂਦਾ ਸਿਰਾ ਕਰਾਉਂਦਾ ਮਾਝੇ ਵਾਲਾ ਭਾਊ। ਹਾਏ ਪਾਪਾ ਰੇਡਰ ਦੀ ਤਾਂ ਹੁਣ ਹੂਟਰ ਜਾਨ ਛਡਾਊ, ਹਾਏ ਪਾਪਾ ਰੇਡਰ ਦੀ ਤਾਂ ਜਾਨ ਹੁਣ ਤੀਹ ਸੈਕਿੰਡ ਵਾਲਾ ਹੂਟਰ ਛਡਾਊ।
ਉਹ ਵੀ ਪਿੱਛੇ ਹੋ,
ਇਹ ਸਾਡਾ ਕਿਹੜਾ।
ਵਾਲੇ ਖਾਲਸਾ ਬੈਰੀਗੇਡ ਵਾਲਿਆਂ ਨੇ ਖੇਡ ਗਰਾਊਂਡ ਤਿਆਰ ਕੀਤੀ ਹੈ। ਖਾਲਸਾ ਦੀ ਗਰਾਊਂਡ ਦੇ ਵਿੱਚ ਨੇ ਆਹ ਸਤਪਾਲ ਕੱਕਰ ਦੇ ਨੰਬਰ ਬਣਨ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ ਮਹਾਂਪੁਰਸ਼ ਬਾਬਾ ਮਨਜੀਤ ਸਿੰਘ ਜੀ ਮਹੰਤ ਨੌਸ਼ਹਿਰਾ ਪੰਨੂਆਂ, ਬਾਬਾ ਦਿਲਬਾਗ ਸਿੰਘ ਜੀ ਤੇ ਬਾਬਾ ਗੁਰਨਾਮ ਸਿੰਘ ਜੀ, ਉਹਨਾਂ ਦਾ ਅਸੀਂ ਸਤਿਕਾਰ। ਕਟੋਰੇ ਪਿੰਡ ਦਾ ਕਹਿੰਦੇ ਫਿਰੋਜ਼ਪੁਰੀ ਆ। ਮੁੰਡੇ ਨੇ ਕਹਿੰਦੇ ਆਪਣੇ ਕੰਧੇ ਉੱਤੇ ਐ ਸਟਾਰ ਬਣਾਇਆ ਹੋਇਆ, ਤਾਰਾ ਬਣਾਇਆ ਹੋਇਆ ਹੈ। ਰਾਜੂ ਆ ਦੁਨੀਆ ਚਾਹੁੰਦੀ ਸੀ ਕਿ ਮੱਲੀ ਪਰਿਵਾਰ ਦਾ ਕਰਾਵੇ ਤਸੱਲੀ ਕਿ ਟੀਟੀ ਕਰਦੇ ਧੰਨ ਕੰਨ ਧਾਵੀ ਦੇ ਜਦੋਂ Gopi Frandipuria ਧੌੜਾ ਮਾਰੇ। ਰਸ਼ਕਾਰ ਮਾਲੀਆ ਫਰੰਦੀ ਤਾਂ ਦੜੇ ਦਿਖਾਉਂਦਾ ਤਾਰੇ, ਉਹ ਫਰੰਦੀ ਤਾਂ Frandipuria ਦੜੇ ਦਿਖਾਉਂਦਾ ਤਿਆਰ। ਚੋਟੀ ਦਾ ਜੱਫਾ ਲਾ ਗਿਆ ਫੌਜੀ ਸਾਹਿਬ। ਸ਼ਿਵ ਜੀ ਕਹਿੰਦੇ ਮੈਚ ਜਮਾ ਜਮਾ ਫਸ ਗਿਆ, ਫਸ ਗਏ। ਗੋਪੀ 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 ਤੇ ਦੁੱਲਾ, ਗੋਪੀ ਤੇ ਦੁੱਲਾ, ਗੋਪੀ ਤੇ ਦੁੱਲਾ, ਗੋਪੀ ਤੇ ਦੁੱਲਾ, ਗੋਪੀ ਤੇ ਦੁੱਲਾ। ਓ ਮਾਝੇ ਕਿੰਨਾ ਕਿੰਨਾ ਕਿੱਤ ਤੇ ਕਰਦਾ ਹੋਵੇਗਾ। ਗੁਰਲਾਲ ਵੀ ਸੋਹਣਾ ਖੇਡਿਆ। ਇੱਧਰ ਸਾਡਾ ਸਤਿਕਾਰਯੋਗ ਸਰਦਾਰ ਦਇਆ ਸਿੰਘ ਜੀ, ਉਹਨਾਂ ਦਾ ਪੁੱਤਰ ਗੁਰਜਿੰਦਰ ਸਿੰਘ ਭੀਮ ਨੌਜਵਾਨ ਖੜਾ ਹੋਇਆ। ਗੁਰੂ ਤੇਗ ਬਹਾਦਰ ਪਾਤਸ਼ਾਹ ਸਾਡੇ ਉਹਨਾਂ ਦੇ ਦਰ ਘਰ ਵਿੱਚ ਖੜ ਕੇ ਅਰਦਾਸ ਕਰਦੇ, ਪਰਮਾਤਮਾ ਸਾਡੇ ਭਰਾ ਨੂੰ ਜਲਦੀ ਤੰਦਰੁਸਤ ਕਰਕੇ ਨਾ ਗਰਾਊਂਡ ਦਾ ਸ਼ਿੰਗਾਰ। ਗੋਪੀ ਗੋਪੀ ਇਹ ਨਾ ਭੱਜਦਾ ਨਾ ਭੱਜਣ ਦਿੰਦਾ। ਏ ਬੱਲੇ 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 ਗੋਪੀ, ਇਹ ਕੱਕੜਾਂ ਵਾਲਾ ਕਿੱਥੇ ਜਾਂਦਾ ਰੋਕਿਆ ਕਿੱਥੇ ਰਹਿਣਾ।
ਹਾਂ, ਇਹੀ ਤੇ ਗੱਲ ਹੈ।
ਉਹ ਆਂਦੀ ਆਪਾਂ ਮੈਂ ਸੱਚੀ ਗੱਲ।
ਮੈਚ ਮੇਰੀ ਗੱਲ ਸੁਣੋ, ਇੱਕ ਚੀਜ਼ ਆ, ਜਿੱਤ ਮੈਂ ਹਾਲ ਤੋਂ ਪਹਿਲਾਂ ਮੈਂ ਲੱਗਦਾ ਕਿਉਂ ਨਹੀਂ ਆ, ਮੈਂ ਕਹਿੰਦਾ ਨਾ ਵੀ ਜਿਹੜੀ ਤੁਸੀਂ ਕਾਰਵਾਈ ਮੈਂ ਕਰਾ ਲਾਂ ਕਰਾ ਲਾਂ ਲੱਗ ਲੋ, ਜੇ ਮੈਨੂੰ ਹੋਵੇ ਨਾ ਕਿ ਮੈਂ ਇੱਕ ਜੱਫਾ ਪਾਉਣਾ, ਮੈਂ ਆਪਦਾ ਪਾ ਲਾਂ, ਜਾਂ ਉਹ ਟੀਮ ਨਹੀਂ ਚੱਲਣਾ ਕੰਮ। ਮੈਨੂੰ ਤਾਂ ਇਹ ਹੁੰਦਾ ਕਿ ਆਪਣੀ ਟੀਮ ਤੇ ਜਿੱਤ ਜੇ, ਆਪਣੀ ਟੀਮ ਜਿੱਤੂਗੀ ਕਿੱਦਣ?
ਆ ਜਾਓ ਮੈਚ ਬਰਾਬਰ ਫੇਰ।
ਉਹ ਆਂਦੀ ਆਪਣੀ ਚੈਨ ਹੀ ਨਹੀਂ ਕੱਪ ਐਨ ਚੈਨ ਲੱਗਦੀ ਆ।
ਉਹ ਯਾਰ ਮੇਰੀ ਗੱਲ ਸੁਣੋ, ਚੈਨ ਨਹੀਂ ਗੱਲ ਮੇਰੀ ਇੱਕ ਮਾੜੀ ਜੀ ਸੁਣੋਗੇ ਯਾਰ, ਸਾਰਾ ਬੰਦਾ ਆ ਕੇ ਤੇ ਮੈਨੂੰ ਨੱਪ ਲੈਂਦਾ ਉੱਥੋਂ, ਤੇ ਹੁਣ ਕਾਰਵਾਈ ਕਿੰਨੇ ਕਰਨੀ ਹੈ, ਕਿਹੜੀ ਕਾਰਵਾਈ ਕਰਨੀ, ਮੈਨੂੰ ਤੇ ਖੁਦ ਨਹੀਂ ਸਮਝ ਲੱਗਦੀ ਵੀ ਕਰ ਦੇਗੀ।
ਨਹੀਂ ਜਾਣਾ ਇਦਾਂ ਥੋੜਾ ਪਾਣੀ ਭਾਜੀ ਤੁਹਾਡੇ ਨੂੰ ਤਾਂ ਚੜਦੇ ਵੀ ਨਹੀਂ ਪਤਾ ਨਾ ਯਾਰ ਪੈ
ਨਹੀਂ ਫਿਰ ਨਾ ਭਲਾ ਕੀ ਚੱਕਰ ਆ, ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕੋ ਗੱਲ ਦੱਸਾਂ ਮਾੜੀ ਜੀ ਭਰਾ ਬਣ ਕੇ, ਜਿਹੜਾ ਮੇਰੇ ਨਾਲ ਖੇਡਦਾ ਉਹ ਤੇ ਮੇਰੇ ਨਾਲ ਰਲ ਕੇ ਖੇਡਦਾ, ਜਿਹੜਾ ਤਾਂ ਤੁਸੀਂ ਖੇਡਦੇ ਦੂਜੇ ਬੰਨੇ ਦੋ, ਉਹ ਇੱਕ ਦੂਜੇ ਨਾਲ ਤੁਸੀਂ ਨਹੀਂ ਜੇ ਰਲਦੇ ਤੇ ਇਦਾਂ ਨਹੀਂ ਕੰਮ ਚੱਲਣਾ।
ਸਾਰੇ ਮੈਂ ਵੀ ਭਾਵੇਂ ਗਲਤੀਆਂ ਕਰਦਾ, ਪਰ ਇੰਨਾ ਕਾਹਲੇ ਪਿਆ ਥੋੜਾ ਕਰਦਾ।
ਜੇ ਆਪਾਂ ਨਾਰਮਲ ਟੀਮ ਹੈ ਉਹਨਾਂ ਦੀ ਵੀ ਆਪਣੀ ਵੀ ਇੱਕੋ ਜਿਹੀ ਟੀਮ ਹੈ ਆਪਣੀ, ਜੇ ਕਹੀਏ ਨਾ ਵਜੋਂ ਆਪਾਂ ਉੱਤੇ ਆ ਉਹਨਾਂ ਨਾਲੋਂ ਜਿੱਦਾਂ ਮਰਜ਼ੀ, ਤੇ ਜੇ ਆਪਾਂ ਇਹਨਾਂ ਨੂੰ ਨਹੀਂ ਜਿੱਤਣੀ ਨਹੀਂ ਟੀਮ ਆਪਣੀ ਤੇ ਫਿਰ ਕੀ ਕਰਾਂਗੇ? ਭਲਵਾਨਾ ਜਦੋਂ ਤੈਨੂੰ ਮੈਂ ਨੱਪਦਾ ਹਾਂ ਨਾ ਤੇ ਤੈਨੂੰ ਲੱਗਣਾ ਬਣਦਾ ਸੀ ਉੱਥੇ, ਫਰਜ਼ ਹੀ ਤੇਰਾ ਲੱਗਣ ਦਾ, ਤੂੰ ਲੱਗਾ ਨਹੀਂ ਉੱਥੇ। ਗੁਰੂਆ ਇਹੋ ਤੇ ਮੌਕਾ ਹੁੰਦਾ ਟੀਮ ਦੇ ਵਿੱਚ ਲੱਗਣ ਦਾ, ਕਰਨ ਦਾ ਕੁਝ, ਤੇ ਤੂੰ ਲੱਗਾ ਨਹੀਂ ਉੱਥੇ। ਇੱਧਰ ਉਹ ਐ ਸਿੱਧਾ ਹੱਥ ਮੰਨਦਾ ਤੇਰਾ, ਤੂੰ ਬੜਾ ਟਾਈਮ ਹੋ ਗਿਆ ਵੀ ਤੇਰਾ ਲੱਕ ਨਹੀਂ ਮੁੜਦਾ ਠਾਹ ਨੂੰ।
ਜਦੋਂ ਲੱਗਣਾ ਉਦੋਂ ਤਾਂ ਪੁੱਠੀ ਪਾ ਲੈਣਾ, ਉਦੋਂ ਸਿੱਧਾ।
ਉਹ ਲੈ ਤੈਨੂੰ ਮਾਮਾ ਮੈਂ ਨਾਪੀ ਜਾਨਾ ਡੋਲਾ ਫੜ ਫੜ ਕੇ, ਲੱਗ ਜਾ ਲੱਗ ਜਾ ਝਗਨ ਨੂੰ ਤੈਨੂੰ ਮੈਂ ਸਿੰਗ ਮਾਰਨ ਲੱਗਾ ਵੱਖੀ 'ਚ,
ਉਹ ਤੇ ਝਗਣ ਵਾਲਾ ਕੰਮ, ਝਗਣ ਵਾਲਾ ਕੰਮ ਨਹੀਂ ਰਹਿ ਗਿਆ ਜਦੋਂ ਨਾਪੀ ਤਪਾ ਹੋਣ ਆ ਜਾ ਪੁੱਤ।
ਤੈਨੂੰ ਮੈਂ ਕਹੀ ਨਹੀਂ ਜਾਂਦਾ ਤੈਨੂੰ ਲੱਗ ਲਾ, ਤੈਨੂੰ ਮੈਂ ਦੋ ਵਾਰਾਂ ਕਿਹਾ, ਇੱਕ ਨਾ ਖੜਖੜਾ ਉਹ ਤੋਂ ਜਦੋਂ ਲੱਗਣ ਲੱਗਾ ਸੱਤ ਪਲ ਤੇ ਉਹਨੂੰ ਤੂੰ ਪੁੱਠੀ ਪਾ, ਉਹਦੇ ਤੂੰ ਪੱਟਾਂ ਨੂੰ ਜਾਂਦੇ ਆ, ਤੇਰਾ ਦਾ ਪੁੱਠੀ ਵਾਲਾ ਪੁੱਠੀ ਪਾ ਦੇ।
ਝਗਣ ਦਾ ਹੁੰਦਾ
ਉਹ ਮੈਂ ਭਲਵਾਨ ਜੀ ਗੱਲ ਦੱਸਾਂ, ਜਦੋਂ ਟੀਮਾਂ ਦੇ ਵਿੱਚ ਮੌਕਾ ਮਿਲਦਾ ਹੁੰਦਾ, ਟੀਮਾਂ 'ਚ ਮੌਕਾ ਇਦਾਂ ਮਿਲਦਾ ਹੁੰਦਾ, ਕੌਣ ਕਿਸੇ ਨੂੰ ਮੌਕਾ ਦਿੰਦਾ ਈ ਯਾਰ?
ਤੇ ਕਦੋਂ ਕੈਂਚੀ ਪਾ ਕੇ ਭਜਾ ਲੈਣਾ।
ਫਿਰ ਇਦਾਂ ਥੋੜੀ ਕੰਮ ਚੱਲਣਾ ਵੀ ਆਪਾਂ ਫਿਰ ਜੱਫਾ ਹੀ ਨਹੀਂ ਪਾਉਂਦੇ ਜਾਂ ਲੱਗਦੇ ਨਹੀਂ ਕਰਦੇ ਨਹੀਂ। ਮੈਨੂੰ ਗੁੱਸਾ ਚੜਦਾ ਜਿੱਦਾਂ ਮੈਂ ਦੱਸਦਾ ਤੁਹਾਨੂੰ ਸਾਬੋਂ ਜ਼ਿਆਦਾ, ਕਿਉਂਕਿ ਮੈਨੂੰ ਵਿੱਚ ਜਾ ਕੇ ਮੈਨੂੰ ਜਿੰਨਾ ਚਿਰ ਮੈਚ ਚੱਲਦਾ, ਮੈਚ ਖਤਮ ਹੋ ਜਾਂਦਾ, ਮੈਨੂੰ ਤੇ ਅੱਗ ਇੰਨੀ ਲੱਗਦੀ ਨਾ ਵੀ ਅਸੀਂ ਇੰਨਾ ਕੁਝ ਕਰਕੇ ਫੇਰ ਹਾਰ ਜਾਂਦੇ ਆ, ਤੇ ਕਰਨਾ ਕੀ ਹੈ ਫਿਰ, ਸਾਈ ਥੋੜੀ ਦੇਣੀ ਕਿਸੇ ਨੇ। ਕੋਈ ਦਾ ਮਾਰਦੇ ਜੇ ਕੋਈ ਲਗਾਈ ਮਾਰ, ਕੋਈ ਤੂੰ ਪਤਾ ਨਹੀਂ ਕਿਹੜੀਆਂ ਲਗਾਈਆਂ ਮਾਰਦਾ, ਕੀ ਕਰਦਾ, ਮੈਨੂੰ ਤੇ ਖੁਦ ਤੇਰੀ ਸਮਝ ਨਹੀਂ ਆਉਂਦੀ। ਤੂੰ ਜੰਗ ਹੈਗਾ, ਜੇ ਲੱਗਣਾ ਤੇ ਬੈਲੈਂਸ ਬਣਾ ਕੇ ਅਗਲੇ ਬੰਨੇ ਲੱਗ, ਕੱਚਾ ਜਿਹਾ ਲੱਗ, ਜੇ ਤੂੰ ਮੰਨ ਕੇ ਚੱਲ ਕੱਚਾ ਜਿਹਾ ਲੱਗਣਾ ਤੇ ਕੱਚੇ ਜਿਹੇ ਲੱਗ ਲੱਗ ਤੇ ਅਸੀਂ ਸਾਰਿਆਂ ਨੂੰ ਭਜਾਈ ਜਾਂਦੇ।
ਪਹਿਲਾਂ ਤਿੰਨ ਚਾਰ ਟਾਚੇ ਤੋਂ ਬਾਅਦ ਢਿੱਲੇ ਪਏ।
ਅਸੀਂ ਜੇ ਉਦਾਂ ਲੱਗਣਾ ਨਾਰਮਲੀ ਲੱਗਣਾ ਅਸੀਂ ਤੇ ਅਸੀਂ ਉਦਾਂ ਲੱਗ ਲੱਗ ਭਜਾਈ ਜਾਂਦੇ, ਭੱਜੀ ਜਾਓ ਸਾਰੇ ਜਣੇ ਭੱਜੋ ਫਿਰ। ਉੱਥੇ ਲੱਗਣਾ ਕਿ ਇਹਨੂੰ ਤੁੰਨ ਕੇ ਤੇ ਲੱਗ। ਤੇਰੀ ਹੁਣ ਮੰਨ ਕੇ ਚੱਲ ਸਿਆਲ ਆ, ਸਿਆਲ ਦੇ ਵਿੱਚ ਉਦਣ ਮੈਂ ਰਾਜੇ ਨੂੰ ਕਿਹਾ ਤੁਹਾਡੇ ਹੱਥਾਂ ਦੀ ਗ੍ਰਿਪ ਚਾਹੀਦੀ ਆ, ਹੁਣ ਤੂੰ ਹੱਥਾਂ ਤੋਂ ਤੇਰਾ ਬੰਦਾ ਛੁੱਟ ਜੇ, ਹੱਥ ਫੜਿਆ ਹੋਵੇ ਛੁੱਟ ਜੇ।
ਉਹ ਤੇ ਸੰਗੇ ਦੇ ਲੱਕ ਨੂੰ ਕੈਂਚੀ ਪਾਈ ਉਦੋਂ ਦਾ ਭੱਜਣਾ ਨਹੀਂ ਹੁੰਦਾ।
ਉਹ ਨਹੀਂ ਯਾਰ ਸੀਰੀਅਸ ਨਹੀਂ ਲੈਂਦੇ ਵੀ ਅਸੀਂ ਮੈਚ ਖੇਡਣ ਆਏ ਆ। ਉਹ ਮਾੜੀ ਮੋਟ ਬੋਡੀ ਲਾਓ, ਕੋਈ ਵਾਰਮ ਅਪ ਕਰੋ, ਕੋਈ ਸਟ੍ਰੈਚ ਕਰੋ, ਕੋਈ ਸਟ੍ਰੈਚਿੰਗ ਕਰੋ ਆ ਕੇ, ਕੋਈ ਮਾੜਾ ਮੋਟ ਤੇ ਸਰੀਰ ਖੋਲੋ। ਆਉਂਦੇ ਜੇ ਫੋਨ ਫੜੀ ਜਾਂਦੇ ਵੇਖੀ ਜਾਂਦੇ, ਮਾੜਾ ਮੋਟ ਤੇ ਸਰੀਰ ਹੀ ਨਹੀਂ ਲਾਉਂਦੇ ਤੁਸੀਂ, ਵਾਰਮ ਅਪ ਤੇ ਕਰੋ। ਉਹਨੂੰ ਤੇ ਯਾਰ ਜਿਹੜੇ ਬੰਦੇ ਨੂੰ ਜੰਗ ਬੰਦਾ ਜਿਹੜਾ ਵੀਹਾਂ ਸਾਲਾਂ ਵਾਲੇ ਨੂੰ ਮੁੜਕਾ ਨਹੀਂ ਆਉਂਦਾ ਤੇ ਉਹਨੂੰ ਮੁੜਕਾ ਆਊਗਾ ਕਦੋਂ? ਆਉਣ ਮੁੜਕਾ ਆਉਣਾ ਹੀ ਨਹੀਂ ਮੁੜ ਕੇ ਉਹਨੂੰ।
ਗਰਮ ਨਹੀਂ ਹੁੰਦੇ ਸਰੀਰ? ਕੀ ਯਾਰ ਕਰਾਂ ਤੁਹਾਡੇ ਨਾਲ ਮੈਂ ਕੀ ਨਾ। ਅੱਛਾ, ਐ ਵੇਂਦਾ ਜਦੋਂ ਬੰਦਾ ਵੇਂਦਾ ਆ ਹੱਥ ਉਹਦਾ ਐ ਚੱਲਿਆ ਨਾ, ਇੱਥੋਂ ਹੱਥ ਫੜੋ ਉਹਦਾ, ਇੱਧਰਲਾ ਐ ਚੱਲਿਆ, ਨਾਲ ਹੀ ਹੱਥ ਦੇ ਨਾਲ ਹੀ ਅਗਲੇ ਬੰਨੇ ਆ ਜਾਓ।
ਭਲਵਾਨ ਜੀ, ਮੈਂ ਦੁੱਲੇ ਤੇ ਲੱਗਾ, ਚੱਲ ਮੇਰੇ ਤੋਂ ਧੱਕਾ ਨਹੀਂ ਲੱਗਾ।
ਤੁਸੀਂ ਤੁਸੀਂ ਪਤਾ ਕਿੱਥੇ ਜਾਂਦੇ ਜੇ? ਤੁਸੀਂ ਜਾਂਦੇ ਜੇ ਧੌਣ ਤੇ, ਧੌਣ ਤੇ ਬੰਦੇ ਤੇ ਪਿਛਾਂਹ ਜਾਊਗਾ, ਤੁਹਾਨੂੰ ਗਾੜੀ ਤੋਂ ਨਹੀਂ ਕਰੂਗਾ, ਗਾੜੀ ਕਿੱਦਾਂ ਕਰ ਲੂ ਤੁਹਾਨੂੰ ਉਹ?
ਹੋਰ ਮੈਂ ਹੱਥ ਪਿਆ ਭਲਵਾਨ ਜੀ।
ਹੁਣ ਇਧਰ ਇੱਥੇ ਲਾ ਰੇਡ ਪਾ, ਰੇਡ ਪਾਉਂਦਾ ਮਾੜੀ ਲਾਗੇ ਤੋਂ ਪਾਸ ਹੋ ਕੇ ਰੇਡ। ਹੁਣ ਬੰਦਾ ਰੇਡ ਪਾਊਗਾ, ਏਦਾਂ ਪਾਊਗਾ। ਹੁਣ ਜਦੋਂ ਹੁਣ ਉਧਰ ਉਧਰ ਨੂੰ ਚੱਲੂਗਾ, ਉਧਰ ਨੂੰ ਚੱਲਿਆ ਬੰਦਾ, ਇੱਥੇ ਇੱਥੇ ਉਹਦੇ ਜਾ ਅਗਲੇ ਬੰਨੇ, ਉਹ ਅਗਲੇ ਬੰਨੇ ਉਹਦੇ ਮਗਰ ਤੁਰ ਅਗਲੇ ਬੰਨੇ ਨੂੰ। ਤੂੰ ਤੇ ਸਿੱਧੇ ਮੱਥੇ ਆਹ ਕਿਹੜਾ ਦਾ ਮਾਰਦਾ ਸਿੱਧੇ ਮੱਥੇ ਲੱਗ, ਇਹ ਕੁੰਡੀ ਪੈਣੀ ਨਹੀਂ ਆ।
ਕੁੰਡੀ ਇਹਦੀ ਪੰਪਾ ਉਹ ਨਹੀਂ ਗੱਲ ਬਣਨੀ।
ਇਹ ਆਪਦੇ ਦਾ ਪੱਕੇ ਕਰ, ਇੱਕ ਬੋਰੀ ਨਿਚੋੜਿਆ ਕਰ, ਬੋਰੀ ਨਹੀਂ ਹੈਗੀ।
ਉਹ ਵਧੀਆ ਤੇਰਾ ਦਾ ਉਹ ਜਿਹੜਾ ਖੁੱਚਾਂ ਨੂੰ ਗਿਆ ਹੱਥ ਬਾਹਰ
ਆਹੋ, ਉਹ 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 ਭਲਾ ਕਿੱਦਾਂ ਹੀ, ਉਹ ਵੀ ਦਾ ਤੈਨੂੰ ਮੈਂ ਦੱਸਦਾ।
ਉਹ ਵੀ ਭਲਵਾਨ
ਜਦੋਂ ਉਹ ਦਾ ਇਦਾਂ ਵੱਜਣਾ ਹੀ, ਜਦੋਂ ਨੁੱਕਰ 'ਚ ਚੈਨ ਚੱਲ ਗਈ ਆ, ਉਹ ਆਹ ਵੇਖਿਆ ਕਰ, ਪੈਰ ਵੇਖ ਬੰਦੇ ਤੇ ਕਿੱਧਰ ਨੂੰ ਚੱਲੇ ਆ।
ਭਲਵਾਨ
ਜੇ ਐ ਨੂੰ ਚੱਲਿਆ ਤੇ ਬੰਦਾ ਐ ਨੂੰ ਚੱਲਿਆ ਤੇ ਫੇਰ ਲੱਗ, ਤੇ ਜੇ ਬੰਦੇ ਦੇ ਪੈਰ ਐ ਆ ਸਿੱਧੇ ਆ, ਫਿਰ ਫਿਰ ਨਹੀਂ ਬੰਦੇ ਦੇ ਪ੍ਰੈਸ ਮਾਰੂਗਾ।
ਤੇਰੇ ਵੱਲ ਮਾਰ
ਜਦੋਂ ਐ ਬੰਦਾ ਜਾਂ ਐ ਚੱਲਿਆ ਤੇ ਉਦੋਂ ਲੱਗ, ਉਦੋਂ ਚੁੱਕਿਆ ਜਾਣਾ ਬੰਦੇ ਨੂੰ।
ਉਦੋਂ ਪੈਸੇ ਹੀ ਪਵਾ ਜਾਂਦਾ ਉਹਦੇ ਲੈ।
ਉਦੋਂ ਤੁਸੀਂ ਦਿਮਾਗ ਨਹੀਂ ਨਾ ਵਰਤਦੇ।
ਓਏ ਉਹ ਲੀਕ ਤੇ ਯਾਰ ਪ੍ਰੈਸੂ ਮਾਰੀ ਉਹਨੇ ਬਾਹਰ ਹੀ ਆਣਾ ਵੀਰ, ਖੁੱਚਾਂ ਨੂੰ ਜਾਣੀ ਚਾਹੀਦੀ।